ਪਿੰਡ ਦੀ ਧੀ ਭੈਣ ਦੇ ਉੱਤੇ ਪਰਚਾ ਹੋ ਜੇ ਤਾਂ ਫਿਰ ਪਿੰਡ ਦੇ ਲੋਕ ਆਪਸ 'ਚ ਕੀ ਗੱਲਾਂ ਕਰ ਰਹੇ ਆ?
ਪਿੰਡ ਦੀਆਂ ਸਾਰੀਆਂ ਧੀਆਂ ਗਈਆਂ ਜਾਂਦੇ, ਫਿਰ ਸਾਰੀਆਂ ਦੇ ਪਰਚੇ ਕਰੋ। ਕਮ ਸੇ ਕਮ ਸਾਡੇ ਪਿੰਡ ਦੇ ਵਿੱਚੋਂ 50-60 ਕੁੜੀਆਂ ਵੀ ਤੀਆਂ ਧਰਨੇ ਦੇ ਵਿੱਚ ਜਾਣ ਵਾਸਤੇ, ਬੁੜੀਆਂ ਵੀ ਤੀਆਂ, ਉਹਨਾਂ ਸਾਰਿਆਂ ਦੇ ਪਰਚੇ ਕਰੋ। ਜਿਹੜੇ ਗਏ ਤੇ ਉਹਦੇ ਪਰਚਾ ਕਰਦੇ ਨਹੀਂ, ਘਰ ਬੈਠੇ ਉਹਦੇ ਪਰਚਾ ਕਰ ਦਿਓ। ਉੱਥੇ ਪਬਲਿਕ ਕਿੰਨੀ, ਸਾਰਿਆਂ ਦੀ ਪਰਚੇ ਕਰ ਦਿਓ, ਸਾਰੇ ਪਿੰਡ ਦੇ ਪਰਚੇ ਕਰ ਦਿਓ।
ਪੁਲਿਸ ਪਿੰਡ ਦੇ ਲੋਕਾਂ ਨੂੰ ਤੰਗ ਕਰਦੀ ਹੈ?
ਤੰਗ ਪਰੇਸ਼ਾਨ ਕਰਨਗੇ, ਕਰਨਗੇ, ਅਜੇ ਕਰੀ ਨਹੀਂ ਕਰਨਗੇ, ਕਿਉਂਕਿ ਇਹਨਾਂ ਦਾ ਬਲ ਜ਼ਿਆਦਾ ਵਧਾ ਰਹੇ ਨੇ ਉਹ, ਆਪਣਾ ਅਸੀਂ ਵਧਣ ਨਹੀਂ ਦਿੰਦੇ।
ਮਤਲਬ ਪਿੰਡ ਵਾਲਿਆਂ ਨੇ ਸੋਚ ਲਿਆ ਕਿ ਹੁਣ ਲੜਾਈ ਲੜਨੀ ਪੈਣੀ ਹੈ।
ਲੜਨੀ ਹੈ, ਮਰਦੇ ਦਮ ਤੱਕ ਲੜਾਂਗੇ। ਕੋਟ ਦੁੰਨੇ ਦਾ ਇਕੱਠ ਕਿੰਨਾ ਹੋਇਆ ਤੇ ਉਸ ਤੋਂ ਬਾਅਦ ਸੰਗਰੂਰ ਕਿੰਨਾ ਇਕੱਠ ਹੋਇਆ, ਉਹ ਭਾਨੇ ਸਿੱਧੂ ਦੇ ਕਾਰਨ ਨਹੀਂ ਹੋਇਆ। ਜੇ bhana sidhu ਸੱਚਾ ਸੀ, ਉਹਦੇ ਪਿੱਛੇ ਤਾਂ ਇਤਨੀ ਖਲਕਤ ਪਹੁੰਚ ਗਈ।
ਪਰ ਹੁਣ ਜਦੋਂ ਆਪਦੇ ਪਿੰਡ ਤੇ ਆ ਪਈ ਹੈ, ਹੁਣ ਕੀ ਸੋਚ ਰਹੇ ਆ?
ਹਰ ਇੱਕ ਦੇ ਘਰ ਪਾ ਰਿਹਾ ਜੀ ਉਹ ਗਰੀਬ ਦੇ। ਕਈ ਬੰਦੇ ਨੇ ਲੱਤਾਂ ਵੱਢੀਆਂ ਗਏ ਸੀ, ਉਹਨਾਂ ਨੇ ਲੱਤਾਂ ਲਵਾ ਕੇ ਆਏ ਉਹ। Bhana Sidhu ਚੋਰੀ ਨਹੀਂ ਕੋਈ ਕਰ ਸਕਦਾ ਜੀ। ਹੁਣ ਜਿਹਦਾ ਜੀ ਕਰਦਾ ਹਰੇਕ ਤੇ ਪਰਚਾ ਪਾਉਂਦੇ, ਕੁੜੀਆਂ ਤੇ ਪਰਚੇ ਪਾਉਂਦੇ, ਕੁੜੀ ਦਾ ਕੀ ਹੱਕ ਸੀ ਪਰਚੇ ਪਾਉਣ ਦਾ ਜੀ? ਪਹਿਲਾਂ ਜਿਹੜੇ ਬੰਦੇ ਆ ਕਹਿੰਦੇ ਝਾੜੂ ਨੂੰ ਵੋਟ ਪਾਉਣੇ, ਝਾੜੂ ਨੂੰ, ਹੁਣ ਜਮੀ ਝਾੜੂ ਕੰਨੀ ਝਾਕਦੇ ਵੀ ਨਹੀਂ ਸੀ, ਖਲਿਆਰੇ ਪਾ ਦੇ ਝਾੜੂ ਦੇ। ਹੁਣ 50-50 ਲੱਖ ਤਾਂ ਆਪਦੇ ਖਾਤੇ 'ਚ ਪਿਆ, ਉਹ 10,000 ਦੀ ਚੈਨੀ ਕਿਉਂ ਚੋਰੀ ਕਰੂਗਾ ਉਹ?
ਕੱਲ ਨੂੰ ਵਿਦੇਸ਼ ਜਾਣਾ ਯਾਰ, ਪਰਚਾ ਹੀ ਨਾ ਪੈ ਜੇ ਕਿਤੇ, ਫਿਰ ਇਨਕੁਆਇਰੀ 'ਚ ਅੜਿੱਕਾ ਬਣ ਜਾਊਗਾ।
ਨਾ ਕੋਈ ਡਰ ਨਹੀਂ ਹੈਗਾ ਜੀ, ਸਾਰਾ ਪਿੰਡ ਨਾਲ ਤੁਰਨ ਤਿਆਰ ਆ ਭਾਨੇ ਦੇ। ਹੁਣ ਹਰ ਇੱਕ ਦੇ ਪਰਚਾ ਪਾਈ ਨੇ, ਕੁੜੀਆਂ ਦੇ ਕਿੰਨੇ ਜਾਇਜ਼ ਪਰਚੇ ਪਏ, ਕੁੜੀਆਂ ਚੋਰੀ 'ਚ ਆ ਗਈਆਂ, ਕਾਹ 'ਚ ਆ ਗਈਆਂ ਕੁੜੀਆਂ? ਉਹ ਤਾਂ ਵਿਚਾਰੇ ਅੰਦਰੋਂ ਬਾਹਰ ਨਹੀਂ ਜਾਂਦੇ ਕੁੜੀਆਂ ਤਾਂ। ਕੋਈ ਚੋਰੀ ਕਰ ਲਈ ਕੁੜੀਆਂ ਨੇ, ਉਹ ਤਾਂ ਕਾਹਦੇ ਪਰਚੇ ਪਾਤੇ ਕੁੜੀਆਂ ਨੇ? ਧੱਕਾ ਸਰਕਾਰ ਦਾ ਜਮਾਂ ਨਿਰਾ ਜੀ।
ਸੀਐਮ ਸਾਹਿਬ ਤਾਂ ਸਟੇਜ ਤੋਂ ਇਹ ਕਹਿ ਰਹੇ ਆ ਕਿ ਅਸੀਂ ਨਾ ਤਾਂ ਕਿਸੇ ਨੂੰ ਜੇਲ੍ਹ ਵਿੱਚ ਡੱਕਣਾ ਚਾਹੁੰਦੇ ਆ, ਪਹਿਲਾਂ ਹੀ ਜੇਲ੍ਹਾਂ ਭਰੀਆਂ ਪਈਆਂ, ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਨੌਜਵਾਨ ਜੇਲ੍ਹ ਜਾਵੇ। ਉਹ ਕਹਿੰਦੇ ਇਮੀਗ੍ਰੇਸ਼ਨ ਏਜੰਟਾਂ ਦੇ ਖਿਲਾਫ ਵੀ ਮੈਂ ਬੋਲਦਾ ਰਿਹਾ।
ਜਿਹੜੀ ਪਹਿਲਾਂ ਵਾਲੀ ਸ਼ਿਕਾਇਤਾਂ ਪਹੁੰਚੀ ਉਹਨਾਂ ਕੋਲੇ, ਉਹਨਾਂ ਨਿਪਟਾਰਾ ਤਾਂ ਹੋ ਜੇ, ਅਗਲੀਆਂ ਦਾ ਬਾਅਦ ਚ ਕਰ ਲਿਓ। ਜਿੰਨੀਆਂ ਸ਼ਿਕਾਇਤਾਂ ਹੁਣ ਤੱਕ ਸਰਕਾਰ ਕੋਲੇ ਪਹੁੰਚ ਗਈਆਂ, ਕਿੰਨੇ ਲੋਕਾਂ ਨੇ ਆਪਣੀ ਜ਼ਮੀਨ ਘਰ ਵੇਚ ਕੇ ਬੱਚੇ ਬਾਹਰ ਭੇਜਣ ਵਾਸਤੇ ਏਜੰਟਾਂ ਕੋਲੇ ਪੈਸੇ ਭਰੇ ਹੋਏ ਆ, ਲੇਕਿਨ ਕਿਸੇ ਦੇ ਪੈਸੇ ਵਾਪਸ ਤਾਂ ਨਹੀਂ ਆਈ। ਪਿਛਲੀਆਂ ਸਰਕਾਰਾਂ ਨੇ ਵੀ ਉਹੀ ਹਾਲ ਇਹਨੇ ਕਰਤਾ। ਬਦਲਾਅ ਲੋਕਾਂ ਨੇ ਬਦਲਾਅ ਦੇ ਵਾਸਤੇ ਸਰਕਾਰ ਚੁਣੀ ਸੀ, ਪਰ ਕੋਈ ਬਦਲਾਅ ਨਹੀਂ ਆਇਆ। ਤੇ ਦਿੱਲੀ ਧਰਨਾ ਕਿੱਡਾ ਵੱਡਾ ਲੱਗਿਆ ਜੀ, ਸ਼ਾਂਤਮਈ ਧਰਨਾ ਸੀਗਾ, ਉੱਥੇ ਕਿਤਨੀ ਪਬਲਿਕ ਸੀ, ਉੱਥੇ ਕੀ ਹੋਇਆ? ਕਿਸੇ ਦੇ ਡੰਡਾ ਸੋਟੀ ਵੱਜਿਆ? ਇਹਨਾਂ ਨੇ ਬੱਸਾਂ ਦੇ ਵਿੱਚ ਨੌਜਵਾਨਾਂ ਨੂੰ ਧੱਕ ਧੱਕ ਕੇ ਉਹਨਾਂ ਦੇ ਹੁੱਜਾਂ ਮਾਰੀਆਂ, ਸੋਟੀਆਂ ਮਾਰੀਆਂ ਨੇ।
ਜਿਵੇਂ lakha sidhana ਉਹਨਾਂ ਚੋਂ ਇੱਕ ਹੈ। ਜਦੋਂ ਉੱਥੇ ਅਫਸਰਾਂ ਨਾਲ ਸਮਝੌਤਾ ਹੋਇਆ ਨਾ ਸ਼ਾਮ ਨੂੰ 7:30 8 ਵਜੇ ਸੰਗਰੂਰ ਵਾਲੀ ਥਾਂ ਤੇ, ਕਈਆਂ ਨੇ ਸ਼ੱਕ ਦੀ ਨਜ਼ਰ ਨਾਲ ਦੇਖਿਆ, ਪਿੰਡ ਵਾਲੇ ਲੋਕ ਕਿਵੇਂ ਦੇਖਦੇ ਆ?
lakha sidhana ਤੇ ਨਾਲ ਹੋਰ ਆਪਣੇ ਪਾਰਟੀਆਂ ਦੇ ਨੁਮਾਇੰਦੇ ਤੇ ਕਿਸਾਨ ਯੂਨੀਅਨ ਦੇ ਸਾਰਿਆਂ ਨੇ ਰਲ ਕੇ ਕਰਿਆ, ਇਕੱਲੇ ਲੱਖੇ ਸਿਧਾਣਾ ਨੇ ਕੋਈ ਸਮਝੌਤਾ ਨਹੀਂ ਕਰਿਆ।
ਕੀ ਹੁਣ ਲੋਕ ਮੁੜ ਦੁਬਾਰਾ ਜੇਕਰ ਕਾਲ ਦਿੱਤੀ ਜਾਂਦੀ ਹੈ ਚੱਲਣ ਨੂੰ ਤਿਆਰ ਹੋ ਜਾਣਗੇ? ਕਿਉਂਕਿ ਕਈ ਵਾਰੀ ਮਾਂ ਪਿਓ ਵੀ ਕਹਿੰਦੇ ਆ ਕਿ ਬੇਟਾ ਰੋਜ਼-ਰੋਜ਼ ਤੁਸੀਂ ਕਿੱਧਰ ਜਾਓਗੇ ਧਰਨਿਆਂ 'ਚ?
ਨਹੀਂ ਜੀ, ਸਾਡਾ ਉਹ ਵੀ ਇੱਕ ਭਰਾ ਹੈ ਨਾ, ਸਾਡਾ ਬੇਟਾ ਹੈ, ਭਤੀਜਾ ਸਾਡਾ, ਅਸੀਂ ਉਹਦੇ ਪਿੱਛੇ ਜਾਨ ਲਾ ਦਾਂਗੇ। ਜਿੰਨੀ ਦੇਰ ਭਾਨੇ ਰਿਹਾ ਨਹੀਂ ਕਰਦੇ, ਅਸੀਂ ਪੱਕਾ ਮੋਰਚਾ ਲਾਵਾਂਗੇ। ਹੁਣ ਪਹਿਲਾਂ ਵਾਲੀ ਗੱਲ ਹੁਣ ਨਹੀਂ ਹੋਊਗੀ।
ਪਿੰਡ ਕੋਟਦੁੰਨਾ ਦੇ ਲੋਕ ਕੀ ਸੋਚਦੇ ਅੱਜ ਦੀ ਘੜੀ 'ਚ, ਕਿਉਂਕਿ bhana sidhu ਇਸੇ ਪਿੰਡ ਦਾ ਜੰਮਪਲ ਹੈ। ਇੱਕ ਇਕੱਠ ਵੱਡਾ ਇਸ ਪਿੰਡ 'ਚ ਹੋ ਵੀ ਚੁੱਕਾ ਹੈ, ਪਰ ਸੰਗਰੂਰ ਵਾਲੇ ਧਰਨੇ ਤੋਂ ਬਾਅਦ, ਮੁਜ਼ਾਹਰੇ ਤੋਂ ਬਾਅਦ ਇੱਕ ਨਵੇਂ ਪਰਚੇ ਦੀ ਚਰਚਾ ਜਿਹੜਾ ਉਸੇ ਦਿਨ ਹੋ ਗਿਆ ਸੀ, ਪਰ ਹੁਣ ਜਦੋਂ ਬਾਹਰ ਆਇਆ ਪਰਚਾ ਤੇ ਪਿੰਡ ਦੇ ਲੋਕ ਕੀ ਸੋਚਦੇ ਆ, ਸਾਰੇ ਇਕੱਠੇ ਹੋ ਕੇ ਕੀ ਕਹਿਣਾ ਚਾਹੁੰਦੇ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਮੈਂ ਜਾਣਨਾ ਚਾਹੁੰਦਾ ਜੀ, ਜਿਸ ਤਰ੍ਹਾਂ ਦਾ ਹਾਲਾਤ ਚੱਲ ਰਹੇ ਆ ਜਾਂ ਪਰਚੇ ਦੀ ਗੱਲ ਸਾਹਮਣੇ ਆਈ ਹੈ, ਪਹਿਲੀ ਨਜ਼ਰੇ ਤੁਸੀਂ ਕਿਵੇਂ ਦੇਖਿਆ ਇਸ ਮਾਮਲੇ ਨੂੰ?
ਦੇਖੋ ਜੀ, ਇਹ ਸਰਕਾਰ ਸਰਾਸਰ ਧੱਕਾ ਕਰ ਰਹੀ ਹੈ, ਸਰਾਸਰ ਧੱਕਾ ਹੋ ਰਿਹਾ ਹੈ, ਕਿਉਂਕਿ ਜਿਹੜੀ ਉਹ ਗੁੜੀਆ ਨੂੰ ਕਹਿ ਰਹੇ ਨੇ, ਉਹ ਹੈਡਮਾਸਟਰ ਹੈ ਪ੍ਰਾਇਮਰੀ ਸਕੂਲ ਦੀ ਉਹ ਉਸ ਦਿਨ ਦੇ ਵਿੱਚ ਸਕੂਲ ਦੇ ਵਿੱਚ ਹਾਜ਼ਰ ਹੈ ਤੇ ਬਾਕੀ ਦੂਸਰੀ ਭੈਣ ਉਹਦੀ ਘਰ ਹੈ,
ਜੀ, ਹੂੰ ਹੂੰ
ਉਹਦਾ ਫਾਦਰ ਵੀ ਘਰ ਦੀ।
ਹੂੰ
ਇਹ ਸਰਾਸਰ ਗੌਰਮੈਂਟ ਧੱਕਾ ਕਰ ਰਹੀ ਹੈ। ਦੇਖੋ, ਇਹ ਜਰ ਨਹੀਂ ਹੋਣਾ ਪਬਲਿਕ ਤੋਂ,
ਕਿਉਂਕਿ ਇਹ ਪਰਚੇ ਦੇ ਵਿੱਚ ਜਦੋਂ ਨਾਮ ਆਏ ਭੈਣਾਂ ਦੇ ਜਾਂ ਪਰਿਵਾਰ ਦੇ ਹੋਰ ਜੀਆਂ ਦੇ, ਉਦੋਂ ਇੱਕ ਗੱਲ ਹੋਰ ਸਾਹਮਣੇ ਆ ਗਈ ਕਿ ਯਾਰ ਪਿੰਡ ਵਾਲੇ ਕੀ ਸੋਚਦੇ ਹੋਣਗੇ। ਅਸੀਂ ਇਸੇ ਕਰਕੇ ਤੁਹਾਡੇ ਨਾਲ ਜ਼ਰੂਰੀ ਸਮਝਿਆ ਕਿ ਪਿੰਡ ਦੀ ਧੀ ਭੈਣ ਦੇ ਉੱਤੇ ਪਰਚਾ ਹੋ ਜੇ ਤਾਂ ਫਿਰ ਪਿੰਡ ਦੇ ਲੋਕ ਆਪਸ 'ਚ ਕੀ ਗੱਲਾਂ ਕਰ ਰਹੇ ਆ।
ਪਿੰਡ ਦੀਆਂ ਸਾਰੀਆਂ ਧੀਆਂ ਗਈਆਂ ਜਾਂਦੀਆਂ, ਫਿਰ ਸਾਰੀਆਂ ਦੇ ਪਰਚੇ ਕਰੋ।
ਹੂੰ
ਕਮ ਸੇ ਕਮ ਸਾਡੇ ਪਿੰਡ ਦੇ ਵਿੱਚੋਂ 50-60 ਕੁੜੀਆਂ ਵੀ ਤੀਆਂ ਧਰਨੇ ਦੇ ਵਿੱਚ ਜਾਣ ਵਾਸਤੇ, ਬੁੜੀਆਂ ਵੀ ਤੀਆਂ, ਉਹਨਾਂ ਸਾਰਿਆਂ ਦੇ ਪਰਚੇ ਕਰੋ। ਜਿਹੜੇ ਗਏ ਤੇ ਉਹਦੇ ਪਰਚਾ ਕਰਦੇ ਨਹੀਂ, ਘਰ ਬੈਠੇ ਉਹਦੇ ਪਰਚਾ ਕਰ ਦਿਓ।
ਹੂੰ
ਉੱਥੇ ਪਬਲਿਕ ਕਿੰਨੀ, ਸਾਰਿਆਂ ਦੀ ਪਰਚੇ ਕਰ ਦਿਓ, ਸਾਰੇ ਪਿੰਡ ਦੇ ਪਰਚੇ ਕਰ ਦਿਓ।
ਹੂੰ ਪੁਲਿਸ ਪਿੰਡ ਦੇ ਲੋਕਾਂ ਨੂੰ ਤੰਗ ਕਰਦੀ ਹੈ?
ਤੰਗ ਪਰੇਸ਼ਾਨ ਕਰਨਗੇ, ਕਰਨਗੇ, ਅਜੇ ਕਰੀ ਨਹੀਂ ਕਰਨਗੇ, ਕਿਉਂਕਿ ਇਹਨਾਂ ਦਾ ਬਲ ਜ਼ਿਆਦਾ ਵਧਾ ਰਹੇ ਨੇ ਉਹ, ਆਪਣਾ ਅਸੀਂ ਵਧਣ ਨਹੀਂ ਦਿੰਦੇ।
ਹੂੰ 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 ਮਤਲਬ ਪਿੰਡ ਵਾਲਿਆਂ ਨੇ ਸੋਚ ਲਿਆ ਕਿ ਹੁਣ ਲੜਾਈ ਲੜਨੀ ਪੈਣੀ ਹੈ।
ਲੜਨੀ ਹੈ, ਮਰਦੇ ਦਮ ਤੱਕ ਲੜਾਂਗੇ।
ਹੂੰ ਤੁਹਾਨੂੰ ਪਹਿਲਾਂ ਕਦੋਂ ਤੱਕ ਅਹਿਸਾਸ ਸੀ ਕਿ bhana sidhu ਨੇ ਸ਼ਾਇਦ ਗਲਤੀ ਕੀਤੀ ਹੋਊਗੀ ਤਾਂ ਹੀ ਪੁਲਿਸ ਮਗਰ ਪਈ ਹੈ, ਤੇ ਜਦੋਂ ਲੱਗਿਆ ਕਿ ਨਹੀਂ ਇਹ ਤਾਂ ਹੁਣ ਅੱਗੇ ਹੀ ਵੱਧ ਗਏ?
ਗਲਤੀ ਕਰੀ ਨਹੀਂ ਭਾਨਾ ਸਿੰਘ ਨੇ।
ਹੂੰ
ਗਲਤੀ ਕੀ ਭਾਨਾ ਸਿੰਘ ਨੇ ਕਰੀ ਹੈ? ਭਾਨਾ ਸਿੰਘ ਨੇ ਕਮ ਸੇ ਕਮ 2-4 ਕਰੋੜ ਲੋਕਾਂ ਦਾ ਵਾਪਸ ਕਰਾਇਆ।
ਹੂੰ
ਅੱਜ ਮੋਹਾਲੀ ਵਾਲਾ ਏਜੰਟ ਵਾਪਸ ਚਲਾ ਗਿਆ, ਭਗੌੜਾ ਹੋ ਗਿਆ ਉਹ 2 ਕਰੋੜ ਰੁਪਏ ਲੈ ਕੇ ਲੋਕਾਂ ਦਾ।
ਹੂੰ ਹੂੰ
ਅੱਜ ਉਹਤੇ ਪਰਚਾ ਕਿਉਂ ਨਹੀਂ ਕਰ ਰਹੀ ਸਰਕਾਰ?
ਹੂੰ
ਅਗਰ ਭਾਨਾ ਬਾਹਰ ਹੁੰਦਾ, ਉਹ ਪੈਸੇ ਨਿਕਾਲ ਦਿੰਦਾ। ਹੁਣ ਉਹ ਲੋਕਾਂ ਦੇ ਪੈਸੇ ਮਰ ਗਏ, ਉਹ ਕੀ ਸੋਚਦੇ ਆ?
ਹੂੰ
ਭਾਨਾ ਗਲਤੀ, ਸਰਕਾਰ ਗਲਤ ਹੈ।
ਜਿਹੜੇ ਲੋਕ ਹਾਲੇ ਵੀ ਨਹੀਂ ਜਾਣਦੇ ਚੰਗੀ ਤਰ੍ਹਾਂ, ਦੁਚਿੱਤੀ ਵਿੱਚ ਹੈ ਕਿ ਸਹੀ ਕੌਣ ਹੈ ਗਲਤ ਕੌਣ ਹੈ, ਤੁਸੀਂ ਉਹਨਾਂ ਬਾਰੇ ਕਿਵੇਂ ਸੋਚਦੇ ਆ ਵੀ ਉਹ ਬੰਦੇ ਸਹੀ ਨੇ?
ਸਹੀ ਤਾਂ ਜੀ ਉਹਨਾਂ ਦਾ ਆਪਣਾ ਖਿਆਲ ਹੈ, ਪਰ ਭਾਨੇ ਬਾਰੇ ਤਾਂ ਸਾਰਾ ਜਿੰਨੀ ਪਬਲਿਕ ਇਕੱਠੀ ਸਾਰੀ ਜਾਣਦੀ ਹੈ ਨਾ।
ਹੂੰ ਹੂੰ
ਸਰਕਾਰਾਂ ਤੱਕ ਅਜੇ ਤੱਕ ਗੱਲ ਪਹੁੰਚੀ ਨਹੀਂ। ਇਹ ਕੋਟ ਦੁੰਨੇ ਦਾ ਇਕੱਠ ਕਿੰਨਾ ਹੋਇਆ ਤੇ ਉਸ ਤੋਂ ਬਾਅਦ ਸੰਗਰੂਰ ਕਿੰਨਾ ਇਕੱਠ ਹੋਇਆ, ਉਹ ਭਾਨੇ ਸਿੱਧੂ ਦੇ ਕਾਰਨ ਹੀ ਹੋਇਆ।
ਹੂੰ ਹੂੰ
ਜੇ bhana sidhu ਸੱਚਾ ਸੀ, ਉਹਦੇ ਪਿੱਛੇ ਤਾਂ ਇਤਨੀ ਖਲਕਤ ਪਹੁੰਚ ਗਈ।
ਤਾਂ ਤੁਸੀਂ ਵੀ ਇੱਕ ਪੰਚਾਇਤ ਦੇ ਮੋਹਤਬਾਰ ਵਿੱਚੋਂ ਆ, ਤੁਹਾਡੇ ਕੋਲ ਵੀ ਜ਼ਿੰਮੇਵਾਰੀਆਂ ਨੇ। ਤੁਸੀਂ ਜਦੋਂ ਪਿੰਡਾਂ 'ਚ ਹੋਰਨਾਂ ਦੇ ਫੈਸਲੇ ਕਰਾਉਣ ਜਾਂਦੇ ਹੋ ਉਦੋਂ ਤਾਂ ਬੜੇ ਮਿੰਟ ਵਿੱਚ ਫੈਸਲੇ ਹੋ ਵੀ ਜਾਂਦੇ ਆ, ਕਈ ਟਲ ਜਾਂਦੇ ਆ, ਪਰ ਹੁਣ ਜਦੋਂ ਆਪਦੇ ਪਿੰਡ ਤੇ ਆ ਪਈ ਆ, ਹੁਣ ਕੀ ਸੋਚ ਰਹੇ ਆ?
ਹੁਣ bhana sidhu ਸਾਡਾ ਵੀਰਾ ਗਾ, ਹਰ ਇੱਕ ਦੇ ਘਰ ਪਾ ਰਿਹਾ ਜੀ ਉਹ ਗਰੀਬ ਦੇ, ਤੇ ਕਈ ਬੰਦੇ ਨੇ ਲੱਤਾਂ ਵੱਢੀਆਂ ਗਈਆਂ ਸੀ, ਉਹਨਾਂ ਨੇ ਲੱਤਾਂ ਲਵਾ ਕੇ ਆਇਆ ਉਹ।
ਹੂੰ ਹੂੰ
bhana sidhu ਚੋਰੀ ਨਹੀਂ ਕੋਈ ਕਰ ਸਕਦਾ ਜੀ, ਨਾ ਉਹਨੇ ਅੱਜ ਤੱਕ ਚੋਰੀ ਕਰੀ ਆ ਕੋਈ, ਲੱਖਾਂ ਰੁਪਇਆ ਵਾਪਸ ਕਰਵਾਇਆ ਲੋਕਾਂ ਦਾ ਉਹਨੇ।
ਹੂੰ ਹੂੰ
ਇੱਥੇ ਸਰਕਾਰ ਗਲਤ ਹੈ ਜਮਾਂ, bhagwant mann ਜਮਾਂ ਗਲਤ ਹੈ ਇੱਥੇ।
ਹੂੰ
ਪਹਿਲਾਂ ਬਾਦਲ ਸਰਕਾਰ ਮੌਕੇ ਨਾ ਕਿਸੇ ਤੇ ਪਰਚੇ ਪਏ ਨੇ ਤੇ ਨਾ ਹੀ ਕੋਈ ਅੰਦਰ ਗਿਆ। ਹੁਣ ਜਿਹਦਾ ਜੀ ਕਰਦਾ ਹਰੇਕ ਤੇ ਪਰਚਾ ਪਾਉਂਦੇ, ਕੁੜੀਆਂ ਤੇ ਪਰਚੇ ਪਾਉਂਦੇ, ਕੁੜੀ ਦਾ ਕੀ ਹੱਕ ਸੀ ਪਰਚੇ ਪਾਉਣ ਦਾ ਜੀ? ਗੱਲ ਤੇ ਇਹ ਹੈ ਜੀ, ਜਮਾਂ ਨਜਾਇਜ਼ ਗਲਤ ਆ, ਧੱਕਾ ਕਰ ਰਹੀ ਸਰਕਾਰ। ਪਹਿਲਾਂ ਜਿਹੜੇ ਬੰਦੇ ਆ ਕਹਿੰਦੇ ਝਾੜੂ ਨੂੰ ਵੋਟ ਪਾਉਣੇ, ਝਾੜੂ ਨੂੰ ਹੁਣ ਜਮੀ ਝਾੜੂ ਕੰਨੀ ਝਾਕਦੇ ਵੀ ਨਹੀਂ ਸੀ, ਖਲਿਆਰੇ ਪਾ ਦੇ ਝਾੜੂ ਦੇ ਹੁਣ।
ਮਤਲਬ ਮਨ ਵਿੱਚ ਇਹ ਖਿਆਲ ਆਉਣ ਲੱਗ ਗਿਆ।
ਮਨ 'ਚ ਹੁਣ ਖਿਆਲ ਆਉਂਦਾ ਜੀ। ਪਹਿਲਾਂ ਝਾੜੂ ਕੰਨੀ ਖੜੇ ਸੀ, ਹੁਣ ਨਹੀਂ ਖੜਦੇ ਜੀ ਜਮੀ। ਆਏਂ ਆ ਜੀ ਬੇਨਤੀ। ਪਰਚੇ ਹੁਣ ਪਰਚਾ ਚੈਨੀ ਦਾ ਚੋਰੀ ਦਾ ਪਰਚਾ ਪਤਾ ਜੀ, ਉਹਦੇ 50-50 ਲੱਖ ਤਾਂ ਆਪਦੇ ਖਾਤੇ 'ਚ ਪਿਆ, ਉਹ 10,000 ਦੀ ਚੈਨੀ ਕਿਉਂ ਚੋਰੀ ਕਰੂਗਾ ਉਹ? ਇਹ ਬੇਨਤੀ ਆ ਵੀ ਇਹਨੂੰ ਛੱਡਣਾ ਚਾਹੀਦਾ ਜੀ ਸਰਕਾਰ ਨੂੰ।
ਜਿਵੇਂ ਹੁਣ Bhana Sidhu ਦੇ ਬਾਕੀ ਪਰਿਵਾਰਕ ਜੀਆਂ ਤੇ ਤੁਸੀਂ ਕਿਹਾ ਵੀ ਸਾਨੂੰ ਇਸ ਗੱਲ ਦਾ ਬੜਾ ਉਹ ਹੋ ਰਿਹਾ ਕਿ ਨਹੀਂ ਇਹ ਨਹੀਂ ਹੋਣਾ ਚਾਹੀਦਾ, ਖਾਸ ਕਰਕੇ ਜਿਹੜੀਆਂ ਕੁੜੀਆਂ ਤੇ ਬੀਬੀਆਂ ਤੇ ਪਰਚਾ ਪੈ ਗਿਆ। ਤਾਂ ਹੁਣ ਜਦੋਂ ਅਗਲੀ ਲੜਾਈ ਜਦੋਂ ਵਧਣ ਲੱਗਦੇ ਆ, ਪਿੰਡ ਦੇ ਲੋਕ ਨੌਜਵਾਨ ਆ ਜਿਹੜੇ ਉਹ ਨਾਲ ਤੁਰਨ ਨੂੰ ਤਿਆਰ ਹੈ, ਕਿਉਂਕਿ ਵੱਡੀ ਉਮਰ ਵਾਲੇ ਤਾਂ ਖੜੇ ਹੀ ਆ, ਉਹਨਾਂ ਨੂੰ ਡਰ ਤਾਂ ਨਹੀਂ ਕਿਤੇ ਵੀ ਕੱਲ੍ਹ ਨੂੰ ਵਿਦੇਸ਼ ਜਾਣਾ ਯਾਰ ਪਰਚਾ ਹੀ ਨਾ ਪੈ ਜੇ ਕਿਤੇ, ਫਿਰ ਇਨਕੁਆਇਰੀ 'ਚ ਅੜਿੱਕਾ ਬਣ ਜਾਊਗਾ?
ਨਾ ਕੋਈ ਡਰ ਨਹੀਂ ਹੈਗਾ ਜੀ, ਸਾਰਾ ਪਿੰਡ ਨਾਲ ਤੁਰਨ ਨੂੰ ਤਿਆਰ ਆ ਪੰਨੇ ਦੇ ਜੀ। ਹੁਣ ਹਰ ਇੱਕ ਦੇ ਪਰਚਾ ਪਾਈ ਨੇ, ਕੁੜੀਆਂ ਦੇ ਕਿੰਨੇ ਜਾਇਜ਼ ਪਰਚੇ ਪਏ, ਕੁੜੀਆਂ ਚੋਰੀ 'ਚ ਆ ਗਈਆਂ, ਕਾਹ 'ਚ ਆ ਗਈਆਂ ਕੁੜੀਆਂ? ਉਹ ਤਾਂ ਵਿਚਾਰੇ ਅੰਦਰੋਂ ਬਾਹਰ ਨਹੀਂ ਜਾਂਦੀਆਂ ਕੁੜੀਆਂ ਤਾਂ, ਕੋਈ ਚੋਰੀ ਕਰ ਲਈ ਕੁੜੀਆਂ ਨੇ, ਉਹ ਤਾਂ ਕਾਹਦੇ ਪਰਚੇ ਪਤੇ ਕੁੜੀਆਂ ਨੇ? ਧੱਕਾ ਸਰਕਾਰ ਦਾ ਜਮਾਂ ਨਿਰਾ ਜੀ।
ਤਾਂ ਜਿੱਥੇ ਤੱਕ ਰਹੀ ਗੱਲ ਕਿ ਤੁਹਾਡੇ ਪਿੰਡ ਵਾਲੇ ਲੋਕ ਤਾਂ ਖੜੇ ਹੀ ਐ, ਤੇ ਜਦੋਂ ਸੰਗਰੂਰ ਇਕੱਠ ਕਰਨਾ ਸੀ ਉਦਣ ਪਿੰਡ ਵਿੱਚ ਕਿਵੇਂ ਦਾ ਮਾਹੌਲ ਸੀ? ਸਾਰੇ ਜਾਣ ਨੂੰ ਤਿਆਰ ਸੀ ਜਾਂ ਕਿਤੇ ਨਾ ਕਿਤੇ ਜਿਵੇਂ ਰਾਹ ਦੇ ਵਿੱਚ ਕਿੰਨੇ ਥਾਂ ਤੇ ਦੇਖਿਆ ਗਿਆ ਕਿ ਪੁਲਿਸ ਨੇ ਰੋਕਿਆ ਬਹੁਤ ਪੁੱਛ-ਪੁੱਛ ਕੇ?
ਰੋਕਿਆ ਬਹੁਤ ਜੀ, ਸਾਡਾ ਸਾਰਾ ਪਿੰਡ ਗਿਆ ਜੀ ਸੰਗਰੂਰ ਤੇ। ਵਾਢੋਂ ਲਾ ਸਾਡੇ ਪਿੰਡ 'ਚ ਬੰਦੇ ਹੀ ਸੀ ਰਿਹਾ, ਸਾਰੇ ਬੰਦੇ ਸੰਗਰੂਰ ਗਏ ਨੇ। ਪੁਲਿਸ ਨੇ ਘੇਰੇ ਬਹੁਤ ਨੇ, ਕੁੱਟ ਬਹੁਤ ਹੀ ਪਈ ਆ, ਬਹੁਤ ਮੁਸ਼ਕਲਾਂ ਕੱਢੀਆਂ ਲੋਕਾਂ ਨੇ ਉਹਦੇ।
ਤਾਂ ਜਦੋਂ ਇਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਹੁਣ ਨਿਕਲ ਕੇ ਆ ਰਹੀਆਂ, ਤੁਸੀਂ ਇਹ ਤਾਂ ਗੱਲ ਦੱਸ ਦਿੱਤੀ ਕਿ ਹੁਣ ਲੜਨਾ ਪੈਣਾ, ਲੜਾਈ ਬਿਨਾਂ ਸਰਨਾ ਨਹੀਂ। ਤਾਂ ਤੁਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਗੱਲ ਚੱਲ ਰਹੀ ਹੈ ਜਾਂ ਪਰਚੇ ਵਾਲੀ ਰਾਜਨੀਤੀ, ਕੋਈ ਸੀਐਮ ਸਾਹਿਬ ਤਾਂ ਸਟੇਜ ਤੋਂ ਇਹ ਕਹਿ ਰਹੇ ਆ ਕਿ ਅਸੀਂ ਨਾ ਤਾਂ ਕਿਸੇ ਨੂੰ ਜੇਲ੍ਹ ਵਿੱਚ ਡੱਕਣਾ ਚਾਹੁੰਦੇ ਹਾਂ, ਪਹਿਲਾਂ ਹੀ ਜੇਲ੍ਹਾਂ ਭਰੀਆਂ ਪਈਆਂ, ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਨੌਜਵਾਨ ਜੇਲ੍ਹ ਜਾਵੇ। ਉਹ ਕਹਿੰਦੇ ਇਮੀਗ੍ਰੇਸ਼ਨ ਏਜੰਟਾਂ ਦੇ ਖਿਲਾਫ ਵੀ ਮੈਂ ਬੋਲਦਾ ਰਿਹਾ, ਤੇ ਹੁਣ ਜੇ ਕੋਈ ਕਰ ਰਿਹਾ ਤੇ ਸਾਨੂੰ ਸ਼ਿਕਾਇਤਾਂ ਦਿਓ, ਅਸੀਂ ਨਿਪਟਾਰਾ ਕਰਾਂਗੇ।
ਪਹਿਲਾਂ ਵਾਲੀਆਂ ਦਾ ਕਰੋ ਨਾ ਜੀ, ਜਿਹੜੀ ਪਹਿਲਾਂ ਵਾਲੀ ਸ਼ਿਕਾਇਤਾਂ ਪਹੁੰਚੀਆਂ ਉਹਨਾਂ ਕੋਲੇ, ਉਹਨਾਂ ਨਿਪਟਾਰਾ ਤਾਂ ਹੋ ਜੇ, ਅਗਲੀਆਂ ਦਾ ਬਾਅਦ ਚ ਕਰ ਲਿਓ। ਜਿੰਨੀਆਂ ਸ਼ਿਕਾਇਤਾਂ ਹੁਣ ਤੱਕ ਸਰਕਾਰ ਕੋਲੇ ਪਹੁੰਚ ਗਈਆਂ, ਕਿੰਨੇ ਲੋਕਾਂ ਨੇ ਆਪਣੀ ਜ਼ਮੀਨ ਘਰ ਵੇਚ ਕੇ ਬੱਚੇ ਬਾਹਰ ਭੇਜਣ ਵਾਸਤੇ ਏਜੰਟਾਂ ਕੋਲੇ ਪੈਸੇ ਭਰੇ ਹੋਏ ਆ, ਲੇਕਿਨ ਕਿਸੇ ਦੇ ਪੈਸੇ ਵਾਪਸ ਤਾਂ ਨਹੀਂ ਆਏ। ਬੱਚੇ ਭੁੱਖੇ ਮਰਦੇ ਫਿਰਦੇ ਆ। ਇਹ ਸਾਰਾ ਆਪਣਾ ਬੇਰੁਜ਼ਗਾਰੀ ਦਾ ਮਾਮਲਾ ਹੈ। ਜੇ ਇੱਥੇ ਰੁਜ਼ਗਾਰ ਮਿਲ ਦੇਵੇ ਗੌਰਮੈਂਟ, ਕਿਉਂ ਬੱਚੇ ਬਾਹਰ ਜਾਣ? ਕਿਸੇ ਦਾ ਹੱਕ ਨਹੀਂ ਬਣਦਾ ਵੀ ਉਸ ਨੂੰ ਰੁਜ਼ਗਾਰ ਮਿਲੇ। ਰੁਜ਼ਗਾਰ ਕਿਉਂ ਨਹੀਂ ਦੇ ਸਕਦੀ ਗੌਰਮੈਂਟ? ਪਿਛਲੀਆਂ ਸਰਕਾਰਾਂ ਨੇ ਵੀ ਨਹੀਂ, ਉਹੀ ਹਾਲ ਇਹਨੇ ਕਰਤਾ। ਬਦਲਾਅ ਲੋਕਾਂ ਨੇ ਬਦਲਾਅ ਦੇ ਵਾਸਤੇ ਸਰਕਾਰ ਚੁਣੀ ਸੀ, ਪਰ ਕੋਈ ਬਦਲਾਅ ਨਹੀਂ ਆਇਆ। ਇਹ ਉਸ ਤੋਂ ਵੀ ਜ਼ਿਆਦਾ ਗਲਤ ਨਿਕਲ ਗਏ।
ਜਿਵੇਂ ਕਈ ਥਾਵਾਂ ਦੇ ਉੱਤੇ ਗੱਲ ਇਹ ਚੱਲ ਰਹੀ ਸੀ ਕਿ ਡੈਮੋਕ੍ਰੇਸੀ ਨੂੰ ਕਹਿੰਦੇ ਖਤਰਾ ਹੈ ਜੀ, ਉਧਰ ਆਪ ਵਾਲਿਆਂ ਨਾਲ ਕਹਿੰਦੇ ਚੰਡੀਗੜ੍ਹ ਨਗਰ ਨਿਗਮ ਦੀ ਚੋਣ 'ਚ ਧੱਕਾ ਹੋਇਆ, ਉਹ ਧਰਨਾ ਦੇਣ ਚਲੇ ਗਏ ਚੰਡੀਗੜ੍ਹ, ਦਿੱਲੀ aam aadmi party ਵਾਲੇ, ਉੱਥੇ ਕਹਿੰਦੇ ਡੈਮੋਕ੍ਰੇਸੀ ਨੂੰ ਖਤਰਾ ਹੈ। ਇੱਥੇ ਵਾਲੇ ਲੋਕ ਕਹਿੰਦੇ ਕਿ ਜੇ ਇਸ ਤਰ੍ਹਾਂ ਪਰਚੇ ਪਾਉਂਗੇ ਕਿ ਇੱਥੇ ਡੈਮੋਕ੍ਰੇਸੀ ਨੂੰ ਖਤਰਾ ਨਹੀਂ?
ਇੱਥੇ ਪੂਰਾ ਖਤਰਾ ਹੈ ਜੀ ਡੈਮੋਕ੍ਰੇਸੀ ਦਾ। ਤੁਸੀਂ ਧਰਨਾ ਦੇਣ ਗਏ, ਤੁਹਾਡੇ ਨਾਲ ਹੀ ਧੱਕਾ ਹੋਇਆ ਜਿਹੜਾ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਰ ਰਹੇ ਹੋ। ਧਰਨੇ ਦਿੱਤੇ, ਦਿੱਲੀ ਧਰਨਾ ਕਿੱਡਾ ਵੱਡਾ ਲੱਗਿਆ ਜੀ, ਸ਼ਾਂਤਮਈ ਧਰਨਾ ਸੀਗਾ, ਉੱਥੇ ਕਿਤਨੀ ਪਬਲਿਕ ਦੀ, ਉੱਥੇ ਕੀ ਹੋਇਆ? ਕਿਸੇ ਦੇ ਡੰਡਾ ਸੋਟੀ ਵੱਜਿਆ? ਇਹਨਾਂ ਨੇ ਬੱਸਾਂ ਦੇ ਵਿੱਚ ਨੌਜਵਾਨਾਂ ਨੂੰ ਧੱਕ ਧੱਕ ਕੇ ਉਹਨਾਂ ਦੇ ਹੁੱਜਾਂ ਮਾਰੀਆਂ, ਸੋਟੀਆਂ ਮਾਰੀਆਂ ਨੇ ਸ਼ਰੇਆਮ ਡਿਊਟੀ ਤੁਸੀਂ ਮੀਡੀਆ ਨੇ ਦਿਖਾਇਆ ਤੇ ਉਹਨਾਂ ਨੂੰ ਤਾਂ ਕੁੱਟਮਾਰ ਕੀਤੀ ਗਈ ਹੈ। ਕੀ ਉਹਨਾਂ ਦਾ ਕਸੂਰ ਸੀਗਾ ਜੀ? ਇੱਕ ਸੱਚਾਈ ਦੇ ਪਿੱਛੇ ਮੁਲਕ ਲੱਗਿਆ ਹੋਇਆ, ਸੱਚਾਈ ਦੇ ਪਿੱਛੇ ਜਿਹੜਾ ਬੋਲੂਗਾ ਉਸ ਨੂੰ ਦੱਬਣਗੇ ਇਹ। ਇਸ ਤਰ੍ਹਾਂ
Bhana Sidhu ਦੀ ਰਿਹਾਈ ਵਾਸਤੇ ਨਾ ਕਈ ਲੋਕ ਚਿਹਰੇ ਮੰਨੇ ਪਰਮੰਨੇ ਆ, ਜਾਣੇ ਪਛਾਣੇ ਆ, ਜਿਵੇਂ lakha sidhana ਉਹਨਾਂ ਚੋਂ ਇੱਕ ਹੈ। ਜਦੋਂ ਉੱਥੇ ਅਫਸਰਾਂ ਨਾਲ ਸਮਝੌਤਾ ਹੋਇਆ ਨਾ ਸ਼ਾਮ ਨੂੰ 7:30 8 ਵਜੇ ਸੰਗਰੂਰ ਵਾਲੀ ਥਾਂ ਤੇ, ਕਈਆਂ ਨੇ ਸ਼ੱਕ ਦੀ ਨਜ਼ਰ ਨਾਲ ਦੇਖਿਆ। ਪਿੰਡ ਵਾਲੇ ਲੋਕ ਕਿਵੇਂ ਦੇਖਦੇ ਆ ਕਿ ਉੱਥੇ ਜਿਹੜਾ ਸਮਝੌਤਾ ਹੋਇਆ ਕਿਤੇ ਨਾ ਕਿਤੇ ਮਤਲਬ ਗਲਤ ਹੋ ਗਿਆ ਜਾਂ ਉਦੋਂ ਠੀਕ ਮੰਨ ਲੈਣੀ ਚਾਹੀਦੀ ਸੀ ਪੁਲਿਸ ਦੀ?
ਸਮਝੌਤਾ ਲਿਖਤੀ ਰੂਪ ਦਿੱਤਾ ਜੀ ਉਹਨਾਂ ਨੇ, ਉਹ ਵੀ ਮੌਕੇ ਦੇ ਅਫਸਰ ਨੇ, ਸਰਕਾਰ ਤੱਕ ਉਹਨਾਂ ਦੀ ਪਹੁੰਚ ਹੈ। ਆਪਣੇ lakha sidhana ਤੇ ਨਾਲ ਹੋਰ ਆਪਣੇ ਪਾਰਟੀਆਂ ਦੇ ਨੁਮਾਇੰਦੇ ਤੇ ਕਿਸਾਨ ਯੂਨੀਅਨ ਦੇ ਸਾਰਿਆਂ ਨੇ ਰਲ ਕੇ ਕਰਿਆ, ਇਕੱਲੇ ਲੱਖੇ ਸਿਧਾਣੇ ਨੇ ਕੋਈ ਸਮਝੌਤਾ ਨਹੀਂ ਕਰਿਆ। ਜੇ ਉਹਨਾਂ ਨੇ ਉਹਨਾਂ ਦੀ ਗੱਲ ਮੰਨੀ ਤਾਂ ਸਰਕਾਰ ਨੂੰ ਵੀ ਗੱਲ ਮੰਨਣੀ ਚਾਹੀਦੀ ਨਾ। ਜੇ ਲੱਖੇ ਸਿਧਾਣੇ ਨੇ ਸਰਕਾਰ ਦੀ ਉਹਨਾਂ ਦੀ ਆਪਣੇ ਪੁਲਿਸ ਅਫਸਰ ਦੀ ਗੱਲ ਮੰਨੀ ਹੈ ਤਾਂ ਫਿਰ ਸਰਕਾਰ ਨੂੰ ਮੰਨਣੀ ਚਾਹੀਦੀ ਹੈ।
ਉਦੋਂ ਵੀ ਕਈ ਨੌਜਵਾਨ ਕਹਿੰਦੇ ਹੁਣ ਤਾਂ ਅਸੀਂ ਪੱਕੇ ਬਹਿੰਦੇ ਹਾਂ ਜਦੋਂ ਤੱਕ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ। ਮੇਰੇ ਇੱਕ ਆਖਰੀ ਸਵਾਲ ਹੀ ਹੈ ਕਿ ਹੁਣ ਲੋਕ ਮੁੜ ਦੁਬਾਰਾ ਜੇ ਕੱਲ ਕਾਲ ਦਿੱਤੀ ਜਾਂਦੀ ਹੈ ਚੱਲਣ ਨੂੰ ਤਿਆਰ ਹੋ ਜਾਣਗੇ? ਕਿਉਂਕਿ ਕਈ ਵਾਰੀ ਮਾਂ ਪਿਓ ਵੀ ਕਹਿੰਦੇ ਆ ਕਿ ਬੇਟਾ ਰੋਜ਼-ਰੋਜ਼ ਤੁਸੀਂ ਕਿੱਧਰ ਜਾਓਗੇ ਧਰਨਿਆਂ 'ਚ?
ਨਹੀਂ ਜੀ, ਸਾਡਾ ਉਹ ਵੀ ਇੱਕ ਭਰਾ ਹੈ ਨਾ, ਸਾਡਾ ਬੇਟਾ ਹੈ, ਭਤੀਜਾ ਸਾਡਾ, ਅਸੀਂ ਉਹਦੇ ਪਿੱਛੇ ਜਾਨ ਲਾ ਦਾਂਗੇ। ਜਿੰਨੀ ਦੇਰ ਭਾਨੇ ਰਿਹਾ ਨਹੀਂ ਕਰਦੇ ਅਸੀਂ ਪੱਕਾ ਮੋਰਚਾ ਲਾਵਾਂਗੇ। ਹੁਣ ਪਹਿਲਾਂ ਵਾਲੀ ਗੱਲ ਹੁਣ ਨਹੀਂ ਹੋਊਗੀ।
ਮਤਲਬ ਪਹਿਲਾਂ ਇੱਕ ਦਿਨ ਵਾਲਾ ਧਰਨਾ ਨਹੀਂ ਹੋਣਾ ਚਾਹੀਦਾ।
ਨਾ ਜੀ ਨਾ, ਉਸ ਦਿਨ ਵੀ 4-4 ਦਿਨ ਦਾ ਰਾਸ਼ਨ ਸੀ ਟਰਾਲੀਆਂ 'ਚ, ਉਹਦਾ ਸਿਰਫ ਜਿਹੜੇ ਮੂਹਰਲੇ ਆਗੂ ਸੀ ਉਹਨਾਂ ਦੀ ਗੱਲ ਮੰਨ ਕੇ ਤੁਰ ਪਏ। 4-4 ਦਿਨ ਦਾ ਰਾਸ਼ਨ ਟਰਾਲੀ, ਸੁੱਕਾ, ਦਾਲਾਂ, ਦੁੱਧ, ਆਟਾ ਸਾਰਾ ਕੁਛ ਸੀ, ਬਾਲਣ ਤੱਕ ਸਾਡੇ ਕੋਲੇ ਜੀ।
ਹੁਣ ਨਜ਼ਰ ਕੀ ਆਉਂਦਾ, ਨੌਬਤ ਆ ਸਕਦੀ ਹੈ ਪੱਕੇ ਮੋਰਚੇ ਵਾਲੀ?
ਆਊਗੀ ਜੀ, ਜਿਹੜੇ ਹਿਸਾਬ ਸਰਕਾਰ ਕਰੀਏ ਨਾ, ਪੱਕਾ ਮੋਰਚਾ ਲਾਉਣਾ ਪੈਣਾ।
ਤਾਂ ਪਿੰਡ ਕੋਟਦੁੰਨਾ ਦੇ ਕੁਝ ਲੋਕਾਂ ਨੂੰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਬਹੁਤ ਸਾਰੇ ਲੋਕ ਕੈਮਰੇ ਦੇ ਸਾਹਮਣੇ ਆਉਣ ਤੋਂ ਝਿਜਕਦੇ ਜ਼ਰੂਰ ਹੈ, ਗੱਲ ਨਹੀਂ ਹੋ ਪਾਉਂਦੀ, ਪਰ ਕੁਝ ਲੋਕ ਕੈਮਰੇ ਦੇ ਸਾਹਮਣੇ ਵੀ ਬੋਲਦੇ, ਅੱਗੇ ਪਿੱਛੇ ਵੀ ਗੱਲਾਂ ਕਰਦੇ ਆ। ਪਰ ਇਹਨਾਂ ਦਾ ਕਹਿਣਾ ਕਿ ਸਾਡਾ ਸਾਰਾ ਪਿੰਡ ਨਾਲ ਖੜਾ ਹੈ, ਪੰਚਾਇਤ ਖੜੀ ਹੈ, ਜਿੰਨੇ ਪਰਚੇ ਪੈ ਰਹੇ ਆ ਉਹ ਸਾਰੇ ਝੂਠੇ ਆ, ਗਲਤ ਨੇ। ਹੁਣ ਭਾਨਾ ਸਿੱਧੂ ਦੇ ਹੱਕ ਵਿੱਚ ਪਿੰਡ ਕੋਟਦੁੰਨਾ ਤੋਂ ਆਵਾਜ਼ ਮੁੜ ਤੋਂ ਉੱਠਣੀ ਸ਼ੁਰੂ ਹੋ ਗਈ ਹੈ, ਜਿਹੜੀ ਕਿ ਪਹਿਲਾਂ ਵੀ ਇੱਥੋਂ ਹੀ ਸ਼ੁਰੂਆਤ ਹੋਈ ਵੱਡੇ ਇਕੱਠ ਦੀ। ਦੇਖਦੇ ਹਾਂ ਕਿ ਲੜਾਈ ਕਿੱਥੇ ਜਾ ਕੇ ਖਤਮ ਹੁੰਦੀ ਹੈ, ਪਰ ਪੁਲਿਸ ਦੀ ਕਾਰਗੁਜ਼ਾਰੀ ਤੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਪਿੰਡ ਭਾਨਾ ਸਿੱਧੂ ਦੇ ਜਿਹੜੇ ਲੋਕ ਨੇ, ਪਿੰਡ ਵਾਸੀ ਨੇ, ਉਹ ਜ਼ਰੂਰ ਸਵਾਲ ਖੜੇ ਕਰ ਰਹੇ ਨੇ। ਦੇਖਦੇ ਹਾਂ ਕਿ ਹੋਰ ਪੰਜਾਬ ਦੇ ਕਿਹੜੇ-ਕਿਹੜੇ ਥਾਂ ਤੋਂ ਭਾਨਾ ਸਿੱਧੂ ਦੇ ਹੱਕ ਵਿੱਚ ਆਵਾਜ਼ ਆਉਂਦੀ ਹੈ ਔਰ ਕਿੱਥੇ-ਕਿੱਥੇ ਧਰਨਾ ਮੁਜ਼ਾਹਰਾ ਹੋ ਸਕਦਾ ਹੈ। ਤੇ ਇਹਨਾਂ ਨੇ ਤਾਂ ਕਿਹਾ ਕਿ ਅਸੀਂ ਸੋਚ ਲਿਆ ਕਿ ਪੱਕਾ ਮੋਰਚਾ ਇੱਕ ਲੱਗੇਗਾ, ਜਿਸ ਦੇ ਲਈ ਅਸੀਂ ਬਿਲਕੁਲ ਤਿਆਰ ਖੜੇ ਹਾਂ। ਤਾਂ ਆਉਣ ਵਾਲੇ ਸਮੇਂ 'ਚ ਵੇਖਦੇ ਹਾਂ ਕਿ ਕੀ ਕੁਝ ਅਪਡੇਟ ਸਾਹਮਣੇ ਆ ਸਕਦਾ ਹੈ। ਫਿਲਹਾਲ ਪਿੰਡ ਦੇ ਲੋਕਾਂ ਨਾਲ ਅਸੀਂ ਇਹ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੀ ਆਪਣੀ ਰਾਏ ਤੇ ਆਪਣੇ ਆਪਣੇ ਸੁਝਾਅ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਪਿੰਡ ਕੋਟਦੁੰਨਾ।